ਆਹੋ, ਦਿਖਦਾ ਹੀ ਪਿਆ ਮੈਨੂੰ ਕਿੰਨਾ ਕੁ ਚਾਅ ਵਾ ਤੈਨੂੰ। ਕੱਲਾ ਫੋਕਾ ਜਿਹਾ ਪਾਣੀ ਚੱਕ ਲਿਆਈ ਆ, ਨਾ ਕੋਈ ਸੋਡਾ, ਚਾਹ, ਬਿਸਕੁਟ ਕੁਛ ਤਾਂ ਲੈ ਕੇ ਆ।
ਮੰਮੀ, ਬਣਾ ਦਿੰਨੀ ਆ ਚਾਹ, ਇਹੋ ਜਿਹੀਆਂ ਕਿਹੜੀਆਂ ਗੱਲਾਂ ਕਰੀ ਜਾਂਦੇ ਤੁਸੀਂ? ਬਣਾ ਦਿੰਨੀ, ਅੱਗੇ ਵੀ ਤਾਂ ਬਣਾਉਣੀ ਆ, ਮੈਂ ਹੀ ਬਣਾਉਣੀ ਆ। ਸਤਿ ਸ਼੍ਰੀ ਅਕਾਲ ਮੰਮੀ।
ਮਨਦੀਪ, ਕੀ ਹਾਲ ਆ?
ਬਸ ਵਧੀਆ ਮੰਮਾ ਜੀ।
ਠੀਕ ਠਾਕ ਆ?
ਹਾਂਜੀ ਮੰਮਾ ਜੀ, ਹੁਣ ਤਾਂ ਠੀਕ ਹੋਣਾ ਹੀ ਪੈਣਾ, ਆਪਣੇ ਲਈ ਨਹੀਂ ਤਾਂ ਆਪਣੀ ਧੀ ਲਈ ਤਾਂ ਹੋਣਾ ਹੀ ਪੈਣਾ।
ਚਲੋ ਵਾਹਿਗੁਰੂ ਤੰਦਰੁਸਤੀ ਬਖਸ਼ੇ ਤੁਹਾਨੂੰ। ਮੈਨੂੰ ਗੋਲਡੀ ਨੇ ਦੱਸਿਆ ਹੈ ਵੀ ਤੂੰ ਕੰਮ ਤੇ ਲੱਗ ਗਈ ਆ। ਚਲੋ ਚੰਗਾ ਹੋ ਗਿਆ, ਵਧੀਆ ਲੱਗ ਗਈ ਆ। ਨਾਲੇ ਸਮਾਂ ਬਤੀਤ ਹੋ ਜਾਇਆ ਕਰੂਗਾ, ਨਾਲੇ ਘਰੇਲੂ ਲੋੜਾਂ ਵੀ ਆਪਾਂ ਨੂੰ ਬਹੁਤ ਨੇ, ਉਹ ਵੀ ਪੂਰੀਆਂ ਹੋ ਜਾਇਆ ਕਰਨਗੀਆਂ।
ਇਹਨੂੰ ਨਾ ਮੈਂ ਆਪਣੇ ਦੋਸਤ ਦੀ ਦੁਕਾਨ ਤੇ ਲਾਇਆ ਤੇ ਮਿਹਨਤੀ ਵੀ ਬਹੁਤ ਆ। ਉਹ ਤਾਂ ਇਹਦੀਆਂ ਤਾਰੀਫਾਂ ਕਰਦਾ ਨਹੀਂ ਥੱਕਦਾ, ਕਹਿੰਦਾ ਇਹਦਾ ਕੰਮ ਹੀ ਬਹੁਤ ਸੋਹਣਾ ਕਰਦੀ ਆ ਤੇ ਬੜੀ ਜਲਦੀ ਕੰਮ ਸਿੱਖ ਗਈ।
ਚਲੋ ਚੰਗੀ ਗੱਲ ਆ, ਵਧੀਆ ਹੋ ਗਿਆ। ਆਪਣੇ ਪੈਰਾਂ ਤੇ ਖੜੇ ਹੋਣਾ ਕੋਈ ਮਾੜੀ ਗੱਲ ਨਹੀਂ।
ਚਲੋ ਜੇ ਤਾਰੀਫ ਹੋ ਹੀ ਗਈ ਹੈ ਭੈਣ ਜੀ, ਹੁਣ ਆਪਾਂ ਚਾਹ ਵੀ ਲੈ ਆਈਏ। ਜਾਓ ਰਸੋਈ 'ਚ।
ਲਿਆਨੀ ਮੰਮੀ।
ਚਲ ਛੱਡ ਵੀਰੇ, ਇਹਨਾਂ ਦਾ ਤਾਂ ਇਹੀ ਕੁਝ ਚੱਲਦਾ ਰਹਿਣਾ ਵਾ। ਤੂੰ ਮੇਰੀ ਆਹ ਕੁੜੀ ਦਾ ਤਾਂ ਹਾਲ ਚਾਲ ਪੁੱਛ, ਇਹਦੇ ਤੇ ਕੀ ਬੀਤਦੀ ਆ। ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਇਹਦਾ, ਜਦੋਂ ਦਾ ਪ੍ਰਾਹੁਣੇ ਨੇ ਇਹਨੂੰ ਫੋਨ ਕੀਤਾ।
ਹਾਂ ਕੁੜੀਏ, ਤੂੰ ਦੱਸ ਕੀ ਗੱਲ ਆ? ਕੀ ਗੱਲ ਪੁੱਤ, ਬੋਲਦੀ ਨਹੀਂ?
ਬਸ ਮਾਮਾ ਜੀ, ਮੈਂ ਤਾਂ ਚੰਗੀ ਭਲੀ ਆਈ ਸੀ। ਮੈਂ ਕਿਹਾ ਚੱਲ ਚਾਰ ਦਿਨ ਮੰਮੀ ਕੋਲ ਲਾ ਆਉਂਦੀ ਹਾਂ, ਮੰਮੀ ਵੀ ਠੀਕ ਨਹੀਂ ਰਹਿੰਦੇ। ਬਸ ਪਿੱਛੋਂ ਹੀ ਇਹਨਾਂ ਦਾ ਫੋਨ ਆ ਗਿਆ ਕਿ ਘਰ ਵਾਪਸ ਨਾ ਆਈ। ਜੇ ਮਾਮਾ ਜੀ ਮੈਂ ਉਹਨਾਂ ਨੂੰ ਦੁਬਾਰਾ ਪੁੱਛਿਆ ਤਾਂ ਮੇਰੀ ਸੱਸ ਕਹਿੰਦੀ ਆ, ਜਿਹੜੀ ਸਾਡੇ ਘਰ ਨੂੰ ਵਾਰਸ ਨਹੀਂ ਦੇ ਸਕਦੀ, ਇਹੋ ਜਿਹੀ ਬਾਂਝ ਨੂੰ ਰੱਖ ਕੇ ਅਸੀਂ ਘਰ ਕੀ ਕਰਨਾ?
ਇਹ ਕੀ ਗੱਲ ਆ ਵੀ ਜੇ ਬੱਚਾ ਨਹੀਂ ਹੁੰਦਾ ਤਾਂ ਕੁੜੀ ਨੂੰ ਪੇਕੇ ਭੇਜ ਦੀ? ਬੜੀਆਂ ਮਾੜੀਆਂ ਹਰਕਤਾਂ ਕਰਦੇ ਨੇ।
ਮਾਮਾ ਜੀ, ਇਹੀ ਗੱਲ ਕਰਕੇ ਤਾਂ ਤੁਹਾਨੂੰ ਸੱਦਿਆ, ਤੁਸੀਂ ਸਾਡੇ ਘਰ ਦੇ ਵੱਡੇ ਹੋ, ਵੀ ਤੁਹਾਡੇ ਨਾਲ ਸਲਾਹ ਕਰ ਲਈਏ। ਜਾਣ ਨੂੰ ਤਾਂ ਮੈਂ ਸਿੱਧਾ ਉਹਨਾਂ ਦੇ ਘਰ ਵੀ ਜਾ ਸਕਦਾ ਸੀ, ਫਿਰ ਮੈਂ ਕਿਹਾ ਗੱਲ ਪੁੱਠੀ ਨਾ ਪੈ ਜਾਵੇ, ਇਸ ਕਰਕੇ ਮੈਂ ਗਿਆ ਨਹੀਂ।
ਇਹ ਵੀ ਗੱਲ ਗੋਲਡੀ ਤੇਰੀ ਸਿਆਣੀ ਆ।
ਲੈ ਹੋਰ ਵੀਰੇ, ਜੇ ਮੈਨੂੰ ਪਤਾ ਹੁੰਦਾ ਨਾ ਕਿ ਉਹਨਾਂ ਨੇ ਇੱਥੇ ਭੇਜੀ ਹੋਈ ਨੂੰ ਇੱਥੇ ਹੀ ਛੱਡ ਦੇਣਾ ਵਾ, ਮੈਂ ਇਹਨੂੰ ਕਦੇ ਨਾ ਸੱਦਦੀ। ਉਹਨਾਂ ਨੂੰ ਤਾਂ ਬਹਾਨਾ ਮਿਲ ਗਿਆ ਵੀ ਰੱਖ ਲਓ ਆਪਦੀ ਧੀ ਨੂੰ। ਦੱਸ।
ਨਾ ਭੈਣੇ, ਐਵੇਂ ਥੋੜਾ ਹੁੰਦਾ। ਜੇ ਕੋਈ ਇਹੋ ਜਿਹੀ ਗੱਲਬਾਤ ਆ ਵੀ ਉਹਨੂੰ ਛੱਡ ਦਿਓ, ਕੋਈ ਗੱਲ ਨਹੀਂ, ਥੋੜਾ ਜਿਹਾ ਠੰਡਾ ਪੈਣ ਦਿਓ, ਗੱਲਬਾਤ ਕਰਾਂਗੇ।
ਮਾਮਾ ਜੀ, ਮੈਂ ਵੀ ਇਹੀ ਕਹਿੰਦਾ ਵੀ ਗੱਲ ਥੋੜੀ ਠੰਡੀ ਪੈ ਜਾਵੇ, ਹਲੇ ਤੱਤੇ ਘਾਹ ਆ। ਬਾਕੀ ਹਰ ਬਿਮਾਰੀ ਦਾ ਹੱਲ ਲੱਭ ਜਾਂਦਾ, ਕੋਈ ਨਾ ਕੋਈ ਹੱਲ ਤਾਂ ਆਪਾਂ ਲੱਭਾਂਗੇ ਹੀ।
ਨਾਲੇ ਵੀਰੇ, ਉਹਨਾਂ ਨੇ ਨਾ ਇੱਕ ਵਾਰੀ ਨਹੀਂ ਸੋਚਿਆ ਵੀ ਸਾਡੇ ਤੇ ਕੀ ਬੀਤੂਗੀ, ਅਸੀਂ ਲੋਕਾਂ ਨੂੰ ਕੀ ਕਹਿੰਦੇ ਫਿਰਾਂਗੇ ਵੀ ਸਾਡੀ ਕੁੜੀ ਨੂੰ ਬਾਂਝ ਕਹਿ ਕੇ ਉਹਨਾਂ ਨੇ ਤਾਂ ਘਰੋਂ ਕੱਢਤਾ।
ਭੈਣੇ, ਫਿਕਰ ਨਾ ਕਰ, ਹੁਣ ਮੈਂ ਆ ਗਿਆ, ਕੋਈ ਨਾ ਕੋਈ ਹੱਲ ਆਪਾਂ ਕੱਢਾਂਗੇ।
ਦੀਦੀ, ਆ ਕੀ ਕਰਨ ਲੱਗੇ ਹੋ?
ਚਾਹ ਬਣਾਉਂਦੀ ਪਈ ਆ।
ਚਾਹ ਤਾਂ ਠੀਕ ਆ, ਮਾਮਾ ਜੀ ਫਿੱਕੀ ਚਾਹ ਪੀਂਦੇ ਆ। ਤੁਹਾਨੂੰ ਪਤਾ ਤਾਂ ਹੈ ਮਾਮਾ ਜੀ ਨੂੰ ਸ਼ੂਗਰ ਆ।
ਮੇਰੀ ਗੱਲ ਸੁਣ, ਆਹ ਬਣਾ ਲਾ ਚਾਹ, ਮੇਥੋਂ ਨਹੀਂ ਚੋਚਲੇ ਹੁੰਦੇ। ਅੱਧਿਆਂ ਨੂੰ ਫਿੱਕੀ ਦੋ ਤੇ ਅੱਧਿਆਂ ਨੂੰ ਮਿੱਠੀ ਬਣਾ ਲਾ।
ਆ ਮੰਮੀ, ਤੁਹਾਡੀ ਆ ਫਿੱਕੀ ਚਾਹ ਹੈ ਤੁਹਾਡੀ।
ਮਨਦੀਪ, ਮੈਂ ਇੰਨੀ ਦੇਰ ਬਾਅਦ ਆਇਆ, ਤੈਨੂੰ ਅਜੇ ਵੀ ਯਾਦ ਆਈ ਮੈਂ ਫਿੱਕੀ ਚਾਹ ਪੀਂਦਾ?
ਮਾਮਾ ਜੀ, ਚਾਹ ਤਾਂ ਮੈਂ ਬਣਾਈ ਆ। ਮੈਂ ਹੀ ਕਿਹਾ ਸੀ ਮਨਦੀਪ ਨੂੰ ਵੀ ਮਿੱਠਾ ਨਾ ਪਾਈ, ਮਾਮਾ ਜੀ ਫਿੱਕੀ ਚਾਹ ਪੀਂਦੇ। ਮੈਂ ਹੀ ਕਿਹਾ ਸੀ ਨਾ ਮਨਦੀਪ, ਹਨਾ? ਆ ਲੈ ਲਓ ਮੰਮੀ, ਤੁਸੀਂ ਵੀ ਲਓ, ਆ ਲਓ, ਆ ਲਓ।
ਚਲੋ ਠੀਕ ਆ ਮੰਮਾ ਜੀ, ਤੁਸੀਂ ਕਰੋ ਗੱਲਾਂ ਬਾਤਾਂ। ਦੋਸਤ ਦਾ ਨਾ ਫੋਨ ਆਇਆ ਸੀਗਾ, ਉਹ ਦਫ਼ਤਰ ਆਈ ਬੈਠਾ ਆ।
ਕੋਈ ਨਹੀਂ ਗੋਲਡੀ, ਫਿਕਰ ਨਾ ਕਰ, ਮੈਂ ਇੱਥੇ ਹੀ ਹਾਂ।
ਚਲੋ ਠੀਕ ਆ ਮੰਮਾ ਜੀ, ਅੱਛਾ ਜੀ।
ਨਾ ਆਹ ਕੀ ਗੱਲ, ਅੱਗੇ ਦੋ ਘੱਟ ਸੀ, ਜਿਹੜਾ ਮੇਰੇ ਸਿਰ ਤੇ ਆ ਕੇ ਤੀਜਾ ਵੀ ਬਹਿ ਗਿਆ। ਪੱਕੇ ਹੀ ਡੇਰੇ ਲਾਊਗਾ ਲੱਗਦਾ ਇਹ ਤਾਂ।
ਮੰਮਾ।
ਹਾਂ ਪੁੱਤ।
ਮੰਮਾ, ਸਮਝਾ ਦਿਓ ਯਾਰ, ਕੁਛ ਨਹੀਂ ਸਮਝ ਆ ਰਿਹਾ।
ਕੀ ਨਹੀਂ ਸਮਝ ਆ ਰਿਹਾ?
ਕੁਛ ਨਹੀਂ ਸਮਝ ਆ ਰਿਹਾ। ਤੁਸੀਂ ਏਦਾਂ ਕਰੋ, ਮੇਰੀ ਟਿਊਸ਼ਨ ਲਾ ਦਿਓ, ਮੈਂ ਉੱਥੇ ਪੜ੍ਹ ਲਿਆ ਕਰੂੰਗੀ।
ਕੋਈ ਨਹੀਂ ਪੁੱਤ, ਟਿਊਸ਼ਨ ਵੀ ਲਾ ਦਿੰਨੇ ਆ। ਮੇਰਾ ਹੱਥ ਥੋੜਾ ਜਿਹਾ ਤੰਗ ਆ, ਸਹੀ ਹੋ ਲੈਣ ਦੇ, ਫਿਰ ਮੈਂ ਤੈਨੂੰ ਟਿਊਸ਼ਨ ਲਾ ਦਿੰਨੀ ਆ।
ਮੰਮਾ, ਹੁਣ ਫਿਰ ਦੱਸੋ ਮੈਂ ਕਿੱਦਾਂ ਪੜ੍ਹਾਂ?
ਪੁੱਤ, ਜੋਤ ਵੀਰਾ ਤੇ ਵੱਡੀ ਮੰਮਾ ਘਰੇ ਹੀ ਹੁੰਦੇ ਆ, ਉਹਨਾਂ ਕੋਲੋਂ ਸਮਝ ਲਿਆ ਕਰ, ਕੁਛ ਨਹੀਂ ਪਤਾ ਲੱਗਦਾ ਤਾਂ।
ਮੈਂ ਨਾ ਜੋਤ ਵੀਰੇ ਤੋਂ ਸਮਝ ਲਿਆ ਕਰੂੰ, ਵੱਡੇ ਮੰਮਾ ਤਾਂ।
ਕੀ ਵੱਡੀ ਮੰਮਾ? ਕੀ ਹੋ ਗਿਆ ਵੱਡੀ ਮੰਮਾ ਨੂੰ?
ਨਹੀਂ ਨਹੀਂ ਮੰਮਾ, ਕੁਛ ਨਹੀਂ ਹੋਇਆ। ਵੱਡੇ ਮੰਮਾ ਤਾਂ ਕੰਮ 'ਚ ਬਿਜ਼ੀ ਹੁੰਦੇ ਆ ਨਾ ਫਿਰ।
ਚੱਲ ਜੇ ਵੱਡੀ ਮੰਮਾ ਕੰਮ 'ਚ ਬਿਜ਼ੀ ਹੁੰਦੇ ਆ ਨਾ, ਤੂੰ ਜੋਤ ਵੀਰੇ ਕੋਲੋਂ ਪੁੱਛ ਲਿਆ ਕਰ।
ਠੀਕ ਆ, ਮੈਂ ਜੋਤ ਵੀਰੇ ਤੋਂ ਪੁੱਛ ਲਊ।
ਨਾ ਕੀ ਗੱਲ ਜੰਨਤ, ਤੂੰ ਇੱਥੇ ਖੜੀ ਆ?
ਉਹ ਵੱਡੇ ਮੰਮਾ, ਮੈਂ ਤਾਂ ਜੋਤ ਵੀਰੇ ਨੂੰ ਦੇਖਣ ਆਈ ਸੀ। ਕੱਲ ਮੇਰਾ ਟੈਸਟ ਆ, ਇਸ ਕਰਕੇ। ਜੋਤ ਵੀਰਾ ਕਿੱਥੇ ਆ?
ਨਾ ਕੀ ਗੱਲ, ਜੋਤ ਵੀਰਾ ਵਿਹਲਾ ਘਰੇ ਹੀ ਬੈਠਾ ਤੇਰੇ ਵਾਸਤੇ ਹੈ? ਉਹਨੂੰ ਹੋਰ ਕੋਈ ਕੰਮ ਨਹੀਂ ਹੈਗਾ?
ਵੱਡੇ ਮੰਮਾ, ਜੇ ਜੋਤ ਵੀਰਾ ਨਹੀਂ ਹੈਗਾ ਫਿਰ ਤੁਸੀਂ ਪੜ੍ਹਾ ਦਿਓ। ਕੱਲ ਮੇਰਾ ਪੇਪਰ ਆ, ਮੈਮ ਨੇ ਬਹੁਤ ਬੋਲਣਾ।
ਨਾ ਬੋਲਦੀ ਆ ਮੈਡਮ ਤਾਂ ਬੋਲਣ ਦੇ ਉਹਨੂੰ, ਮੈਂ ਕੀ ਕਰਾਂ ਫਿਰ? ਨਾਲੇ ਛੱਡ ਇਹਨਾਂ ਕਿਤਾਬਾਂ ਕਤੂਬਾਂ ਨੂੰ, ਕੁਛ ਨਹੀਂ ਰੱਖਿਆ ਪੜ੍ਹਾਈ 'ਚ। ਪੜ੍ਹ ਕੇ ਬੜਾ ਤੂੰ ਡੀਸੀ ਲੱਗਣਾ। ਜਾ ਚੱਲ ਜਾ ਇੱਥੋਂ, ਰਸੋਈ 'ਚ ਦੇਖ ਲੈ ਕੋਈ ਕੰਮ ਕੁਮ ਹੈਗਾ ਤਾਂ।
ਛੋਟੀ ਜੀ ਬੱਚੀ ਨਾਲ ਐਡੀ ਕੌੜੀ ਜ਼ਬਾਨ, ਇਹਨੂੰ ਇਹ ਨਹੀਂ ਪਤਾ ਜਦੋਂ ਵਕਤ ਦੀ ਮਾਰ ਪੈਂਦੀ ਏ, ਪਾਸਾ ਪਲਟ ਕੇ ਰੱਖ ਦਿੰਦੀ।
ਜੰਨਤ ਪੁੱਤ।
ਹਾਂਜੀ ਦਾਦੂ, ਸਤਿ ਸ਼੍ਰੀ ਅਕਾਲ।
ਉਰੇ ਆ। ਸਤਿ ਸ਼੍ਰੀ ਅਕਾਲ। ਉਰੇ ਮੇਰੇ ਕੋਲ ਬੈਠ। ਕੀ ਗੱਲ, ਇਸ ਵਕਤ ਹੱਥ ਦੇ ਵਿੱਚ ਕਾਪੀ ਫੜੀ ਆ?
ਕੱਲ੍ਹ ਨਾ ਮੇਰਾ ਟੈਸਟ ਆ, ਤਾਂ ਕਰਕੇ ਪੜ੍ਹਨਾ ਸੀ।
ਲੈ, ਇਹ ਕਿਹੜੀ ਗੱਲ ਆ? ਮੈਂ ਤੇਰੀ ਭੂਆ ਨੂੰ ਹੁਣੇ ਆਵਾਜ਼ ਮਾਰਦਾ, ਉਹ ਪੜ੍ਹਾ ਦਿੰਦੀ ਆ। ਜੋਤੀ, ਜੋਤੀ ਪੁੱਤਰ।
ਹਾਂਜੀ ਮਾਮਾ ਜੀ।
ਇੱਥੇ ਆ, ਬੈਠ ਇੱਥੇ ਇਹਦੇ ਕੋਲ।
ਬੁਲਾਇਆ ਤੁਸੀਂ ਮੈਨੂੰ?
ਆਹੋ, ਕੱਲ੍ਹ ਨੂੰ ਇਹਦਾ ਟੈਸਟ ਆ, ਇਹਨੂੰ ਵੇਖ ਕੀ ਨਹੀਂ ਇਹਨੂੰ ਆਉਂਦਾ ਹੈਗਾ, ਸਮਝ ਨਹੀਂ ਪੈਂਦੀ।
ਹਾਂਜੀ। ਅੱਛਾ। ਲਿਆ ਜੰਨਤ, ਮੈਂ ਦੱਸ ਦਿੰਨੀ ਆ। ਦੱਸ ਕੀ ਨਹੀਂ ਆਉਂਦਾ ਪੁੱਤ, ਮੈਂ ਪੜ੍ਹਾ ਦਿੰਨੀ ਆ ਤੈਨੂੰ। ਮੈਂ ਕਾਹਦੇ ਵਾਸਤੇ ਆ? ਮੈਂ ਸਮਝਾਉਂਗੀ ਤੈਨੂੰ ਕੀ ਨਹੀਂ ਆਉਂਦਾ, ਦੱਸ ਮੈਨੂੰ।
Here we go. Welcome to brand Good Toy, जो अपना बचपन याद दिलाए। So, with every purchase, get a gift from brand Good, Good Toy.
ਕੀ ਦੇਖਦੀ ਆ ਪੁੱਤ ਮੇਰੇ ਵੱਲ ਇੰਨੇ ਧਿਆਨ ਨਾਲ ਕਿਉਂ ਦੇਖਦੀ ਆ? ਮੈਂ ਹੁਣ ਤੇਰੀ ਪਹਿਲਾਂ ਵਾਲੀ ਭੂਆ ਨਹੀਂ ਰਹੀ, ਹੁਣ ਮੈਂ ਤੇਰੀ ਚੰਗੀ ਭੂਆ ਬਣ ਕੇ ਦਿਖਾਉਂਗੀ ਤੈਨੂੰ, ਬਹੁਤ ਪਿਆਰ ਕਰੂੰਗੀ ਹੁਣ ਮੈਂ।
ਸੱਚੀ ਭੂਆ?
ਹਾਂ ਹਾਂ ਪੁੱਤ, ਮੈਂ ਜਿਹੜੇ ਤੇਰੇ ਤੇ ਤੇਰੀ ਮਾਂ ਨਾਲ ਸਲੂਕ ਕੀਤੇ ਆ ਨਾ ਇੰਨੇ ਮਾੜੇ, ਉਹਦੀ ਰੱਬ ਨੇ ਮੈਨੂੰ ਬਹੁਤ ਵੱਡੀ ਸਜ਼ਾ ਦਿੱਤੀ ਹੈ। ਪਤਾ ਨਹੀਂ ਮੈਂ ਉਹ ਕਿੱਥੇ ਤੇ ਕਿੱਥੇ ਭਰਨੇ ਆ।
ਹੁਣ ਮੈਨੂੰ ਇਸ ਘਰ ਦੀ ਕਹਾਣੀ ਦਾ ਪਤਾ ਲੱਗਾ, ਇੱਥੇ ਚੱਲਦਾ ਕੀ ਪਿਆ।
ਚੱਲ ਭੈਣੇ, ਤੂੰ ਬੜਾ ਵਧੀਆ ਕੀਤਾ ਮਨਦੀਪ ਨੂੰ ਨੌਕਰੀ ਤੇ ਲਵਾਤਾ, ਨਾਲੇ ਉਹਦਾ ਟਾਈਮ ਪਾਸ ਹੋ ਜਾਇਆ ਕਰੂਗਾ, ਨਾਲੇ ਆਰੇ ਲੱਗੀ ਰਿਹਾ ਕਰੂਗੀ।
ਮੈਂ ਨਹੀਂ ਲਾਇਆ ਉਹਨੂੰ ਵੀਰੇ, ਆ ਗੋਲਡੀ ਦੇ ਬੀਜੇ ਹੋਏ ਕੰਡੇ ਨੇ ਜਿਹੜੇ ਸਾਨੂੰ ਪੁੱਟਣੇ ਪੈ ਰਹੇ ਨੇ, ਉਹ ਲਵਾ ਕੇ ਆਇਆ ਉਹਨੂੰ।
ਫਿਰ ਕੀ ਹੋ ਗਿਆ ਜੇ ਕੰਮ ਤੇ ਲੱਗ ਗਈ ਆ? ਸਾਰੀ ਦੁਨੀਆ ਕੰਮ ਕਰਦੀ ਹੈ।
ਨਾ ਵੀਰੇ, ਤੂੰ ਆਪ ਸੋਚ ਕੇ ਦੇਖ, ਚੰਗੇ ਘਰ ਦੀਆਂ ਨੋਹਾਂ ਧੀਆਂ ਬਾਹਰ ਕੰਮ ਕਰਦੀਆਂ ਚੰਗੀਆਂ ਲੱਗਦੀਆਂ ਨੇ?
ਭੈਣੇ, ਇਹਦੇ ਵਿੱਚ ਕੀ ਮਾੜੀ ਗੱਲ ਆ? ਚਾਰ ਪੈਸੇ ਕਮਾ ਕੇ ਲਿਆਉਂਦੀ ਆ, ਨਾਲੇ ਉਹ ਆਪਣੇ ਪੈਰਾਂ ਤੇ ਖੜ ਗਈ ਆ।
ਪਤਾ ਨਹੀਂ ਵੀਰੇ, ਚਾਰ ਪੈਸੇ ਕਮਾਉਂਦੀ ਆ ਕਿ ਨਹੀਂ ਕਮਾਉਂਦੀ ਹੈਗੀ, ਮੇਰੇ ਲਈ ਨਹੀਂ ਕਮਾਉਂਦੀ ਤੇ ਨਾ ਮੈਂ ਇਹੋ ਜਿਹੀ ਕਮਾਈ ਉਹਦੇ ਤੋਂ ਲਵਾਂ।
ਮੰਮੀ, ਤੁਸੀਂ ਨਾ ਆਪਣੀ ਥੋੜੀ ਸੋਚ ਬਦਲੋ। ਆ ਦੇਖ ਲਓ ਮਾਮਾ ਜੀ, ਪਤਾ ਨਹੀਂ ਕਿਉਂ ਮੰਮੀ ਨੂੰ ਮਨਦੀਪ ਭਾਬੀ ਚੰਗੀ ਨਹੀਂ ਲੱਗਦੀ।
ਆਹੋ, ਨਹੀਂ ਚੰਗੀ ਲੱਗਦੀ ਮੈਨੂੰ ਉਹ, ਮੇਰੇ ਮੁੰਡੇ ਨੂੰ ਖਾ ਗਈ, ਮੈਨੂੰ ਕਿੱਥੋਂ ਚੰਗੀ ਲੱਗਣੀ ਆ ਉਹ? ਨਾਲੇ ਉਹਨੇ ਮੇਰੇ ਕੰਮ ਵੀ ਕੀ ਆਉਣਾ ਵਾ? ਕੰਮ ਤਾਂ ਮੇਰੇ ਗੋਲਡੀ ਤੇ ਬਬਲੀ ਨੇ ਹੀ ਆਉਣਾ ਵਾ, ਉਹ ਤਾਂ ਆਪ ਬੇਮੋਹਤਾਜ ਆ, ਮੇਰਾ ਕੀ ਕੰਮ ਸਾਰੂਗੀ ਉਹ?
ਨਾ ਭੈਣੇ, ਇਹ ਤੇਰੀ ਮਾੜੀ ਗੱਲ ਆ। ਖੋਟਾ ਸਿੱਕਾ ਵੀ ਕਿਸੇ ਵਕਤ ਕੰਮ ਆ ਜਾਂਦਾ।
ਵੀਰੇ, ਖੋਟਾ ਸਿੱਕਾ ਤਾਂ ਕਦੇ ਨਾ ਕਦੇ ਕੰਮ ਆ ਹੀ ਜਾਊਗਾ, ਪਰ ਇਹ ਇਹ ਮੇਰੇ ਕਦੇ ਕਿਸੇ ਕੰਮ ਨਹੀਂ ਆ ਸਕਦੇ।
ਨਾ ਭੈਣੇ, ਤੂੰ ਇੰਨੀ ਉਮਰ ਹੰਢਾ ਲਈ ਆ, ਤੈਨੂੰ ਅਜੇ ਤੱਕ ਚੰਗੇ ਮਾੜੇ ਦਾ ਨਹੀਂ ਪਤਾ ਲੱਗਿਆ। ਹੁਣ ਤਾਂ ਮੈਨੂੰ ਤੈਨੂੰ ਭੈਣ ਕਹਿੰਦੇ ਨੂੰ ਵੀ ਸ਼ਰਮ ਆਉਂਦੀ।
ਘਰ ਦਾ ਮਾਹੌਲ ਆ ਜਿਹੜਾ ਤੂੰ ਖਰਾਬ ਕੀਤਾ ਹੋਇਆ ਸਾਰਾ। ਜੇ ਮੋਢੀ ਖਰਾਬ ਹੋਵੇ ਤਾਂ ਟਾਹਣੀਆਂ ਦਾ ਕੀ ਬਣਨਾ?
ਉਹ ਬੱਸ ਕਰ ਭਰਾਵਾ, ਮੈਂ ਤੈਨੂੰ ਉਰੇ ਆਪਦੀ ਧੀ ਦੇ ਲਈ ਸੱਦਿਆ ਸੀਗਾ ਫੈਸਲਾ ਕਰਾਉਣ ਲਈ, ਤੂੰ ਤਾਂ ਮੈਨੂੰ ਹੀ ਗਲਤ ਠਹਿਰਾਈ ਜਾਂਦਾ ਵਾ ਵੀ ਮੈਂ ਆਹ ਸਾਰੇ ਘਰ ਨੂੰ ਨਹੀਂ ਸਹੀ ਤਰੀਕੇ ਨਾਲ ਚਲਾ ਰਹੀ ਹੈਗੀ। ਹੁਣ ਤਾਂ ਮੈਨੂੰ ਲੱਗਦਾ ਵਾ ਨਾ ਮੈਂ ਹੀ ਗਲਤੀ ਕਰ ਲਈ ਹੈ ਤੈਨੂੰ ਇੱਥੇ ਬੁਲਾ ਕੇ। ਬਾਕੀ ਤੂੰ ਹੀ ਦੇਖ ਲੈ, ਕਰ ਲੋ ਜੋ ਕੁਝ ਕਰਨਾ ਆਪੇ ਫੈਸਲਾ, ਮੈਂ ਨਹੀਂ ਬੋਲਦੀ, ਮੈਂ ਤਾਂ ਇੱਥੇ ਬੈਠਦੀ ਵੀ ਨਹੀਂ ਤੁਹਾਡੇ ਵਿੱਚ।
ਲੈ ਦੱਸ, ਮੈਂ ਤੈਨੂੰ ਬੇਟਾ ਇਹੀ ਸਮਝਾਉਂਦਾ ਸੀਗਾ ਵੀ ਦੋਹਾਂ ਨੌਹਾਂ ਨੂੰ ਬਰਾਬਰ ਦਾ ਹੱਕ ਮਿਲਣਾ ਚਾਹੀਦਾ।
ਬਸ ਮਾਮਾ ਜੀ, ਆਹੀ ਤਾਂ ਮੈਂ ਮੰਮੀ ਨੂੰ ਸਮਝਾਉਣਾ ਚਾਹੁੰਦੀ ਹਾਂ ਵੀ ਜੋ ਗਲਤੀ ਮੇਰੇ ਤੋਂ ਹੋਈ ਹੈ ਮਨਦੀਪ ਭਾਬੀ ਨੂੰ ਲੈ ਕੇ, ਉਹ ਤੁਸੀਂ ਨਾ ਕਰੋ।
ਇਹਦਾ ਮਤਲਬ ਇਹ ਆ, ਜੋ ਗਲਤੀ ਤੇਰੀ ਮਾਂ ਕਰਦੀ ਸੀਗੀ ਤੂੰ ਵੀ ਉਹੀ ਕੁਛ ਮਨਦੀਪ ਨਾਲ ਕਰਦੀ ਰਹੀ ਹੈ।
ਹਾਂਜੀ ਮਾਮਾ ਜੀ, ਵੀਰੇ ਦੇ ਜਾਣ ਪਿੱਛੋਂ ਮੈਂ ਵ- ਮੰਮੀ ਤੇ ਵੱਡੀ ਭਾਬੀ ਦੇ ਪਿੱਛੇ ਲੱਗ ਕੇ ਨਾ ਛੋਟੀ ਭਾਬੀ ਨੂੰ ਬਹੁਤ ਤੰਗ ਕੀਤਾ, ਇਸ ਘਰ ਤੇ ਬੋਝ ਸਮਝਿਆ ਉਹਨੂੰ ਤੇ ਪਤਾ ਨਹੀਂ ਕੀ ਕੀ ਇਲਜ਼ਾਮ ਲਾਏ, ਜਿਹਦੀ ਮੈਨੂੰ ਇੰਨੀ ਵੱਡੀ ਸਜ਼ਾ ਮਿਲੀ ਹੈ। ਤੇ ਮੈਨੂੰ ਇੰਨਾ ਤਾਂ ਸਮਝ ਆ ਗਿਆ ਵੀ ਕਿਸੇ ਦਾ ਮਾੜਾ ਕਰਕੇ ਆਪਣਾ ਕਦੇ ਭਲਾ ਨਹੀਂ ਹੁੰਦਾ।
ਚੱਲ ਕੋਈ ਗੱਲ ਨਹੀਂ, ਜੇ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ ਕੋਈ ਫਿਕਰ ਨਾ ਕਰ, ਤੈਨੂੰ ਸਹੁਰੇ ਘਰ ਭੇਜਣ ਦੀ ਮੇਰੀ ਜ਼ਿੰਮੇਵਾਰੀ ਹੈ।
ਜੋਤ ਮੇਰੀ ਗੱਲ ਸੁਣ ਲੈ, ਤੇਰੇ ਪਾਪਾ ਨੇ ਨਾ ਬੜੇ ਵਧੀਆ ਸੈਂਟਰ ਚਲਾਇਆ ਤੈਨੂੰ, ਲੁਧਿਆਣੇ ਦਾ ਮੰਨਿਆ ਪਰ ਮੰਨਿਆ ਵਾ ਉਹ ਸੈਂਟਰ। ਤੂੰ ਕਹਿੰਦਾ ਮੈਂ ਜਾਣਾ ਹੀ ਨਹੀਂ, ਦੋਸਤਾਂ ਪਿੱਛੇ ਲੱਗ ਕੇ।
ਮਾਤੇ ਮੇਰੀ ਗੱਲ ਸੁਣ ਲਓ, ਸ਼ਾਮ ਤੱਕ ਜੇ ਮੇਰਾ ਸੈਂਟਰ ਚੇਂਜ ਕਰਾ ਦੋਗੇ ਤਾਂ ਮੈਂ ਚੱਲ ਜਾਊਂਗਾ, ਉਸ ਤੋਂ ਬਾਅਦ ਮੈਂ ਨਹੀਂ ਜਾਣਾ, ਬਾਕੀ ਤੁਹਾਡੀ ਮਰਜ਼ੀ ਆ, ਪੜਾਉਣਾ ਪੜਾਓ, ਨਹੀਂ ਤਾਂ ਰਹਿਣ ਦਿਓ।
ਦਿਮਾਗ ਖਰਾਬ, ਮੇਰੀ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਮੇਰੀ, ਕਿੱਥੇ ਚੱਲਾਂ?
ਦੱਸ, ਅੱਜ ਕੱਲ੍ਹ ਦੇ ਨਿਆਣਿਆਂ ਨੂੰ ਅਕਲ ਨਹੀਂ, ਕਿਵੇਂ ਬੋਲੀਦਾ। ਵੇ ਜੋਤ, ਵੇ ਜੋਤ, ਮੇਰੀ ਗੱਲ ਤਾਂ ਸੁਣ ਕੇ ਜਾ। ਨਾ ਇਹਨੂੰ ਕੀ ਹੋ ਗਿਆ, ਇੰਨੇ ਗੁੱਸੇ ਦੇ ਵਿੱਚ ਚਲੇ ਗਿਆ ਏ?
ਪਤਾ ਨਹੀਂ ਮਾਮਾ ਜੀ, ਨਿਆਣੇ ਬਾਹਰੋਂ ਗਰਮ ਹੋ ਕੇ ਆ ਜਾਂਦੇ ਆ, ਘਰ ਆ ਕੇ ਕੱਢਦੇ ਆ ਗੁੱਸਾ, ਮਾੜਾ ਮੋਟਾ ਕਿਸੇ ਵੇਲੇ ਹੋ ਜਾਂਦਾ ਗਰਮ ਮਾਮਾ ਜੀ।
ਨਾ ਪੁੱਤ, ਤੁਸੀਂ ਸੰਸਕਾਰ ਨਹੀਂ ਦਿੱਤੇ ਇਹਨੂੰ, ਕਿੰਨੇ ਗੁੱਸੇ ਦੇ ਵਿੱਚ ਚਲੇ ਗਿਆ।
ਕੁਛ ਨਹੀਂ ਮਾਮਾ ਜੀ, ਵੈਸੇ ਹੀ ਬਾਹਰੋਂ ਪਰੇਸ਼ਾਨ ਆਇਆ ਸੀਗਾ ਤਾਂ ਹੋ ਗਿਆ, ਨਹੀਂ ਤਾਂ ਇਦਾਂ ਕਦੀ ਵੀ ਨਹੀਂ ਕਰਦਾ, ਉਹਦਾ ਤਾਂ ਬਹੁਤ ਸਿਆਣਾ ਵਾ ਮਾਮਾ ਜੀ।
ਨਾ ਬਬਲੀ, ਜੰਨਤ ਛੋਟੀ ਜੀ ਬੱਚੀ ਆ, ਕਿੰਨੇ ਪਿਆਰ ਨਾਲ ਬੋਲਦੀ ਆ, ਇਹਨੂੰ ਸਮਝਾ ਕੁਛ।
ਕੋਈ ਗੱਲ ਨਹੀਂ ਮਾਮਾ ਜੀ, ਮੈਂ ਸਮਝਾ ਦੂੰਗੀ, ਆਉਂਦਾ ਨਾ ਹੁਣੇ, ਕੋਈ ਨਾ ਮੈਂ ਕਰਦੀ ਉਹਦੇ ਨਾਲ ਗੱਲ। ਲੈ ਦੱਸ ਜੋਤ, ਦੱਸ ਤੇਰਾ ਕੀ ਜਾਣਾ ਸੀ ਜੇ ਪੰਜ ਮਿੰਟ ਮਾਮੇ ਕੋ ਖੜ ਜਾਂਦਾ, ਆ ਚੰਗੀ ਭਲੀ ਮੇਰੀ ਬੇਇੱਜ਼ਤੀ ਕਰਾ ਕੇ ਰੱਖ।
ਆਹ ਤਾਂ ਬਣ ਗਿਆ, ਪਰ ਮੇਰੀਆਂ ਤਾਂ ਹਾਲੇ ਹੋਰ ਐਕਟੀਵਿਟੀਆਂ ਪਈਆਂ ਨੇ, ਉਹਦੇ ਲਈ ਸਮਾਨ ਵੀ ਲੈ ਕੇ ਆਉਣਾ ਸੀ, ਮੈਂ ਮੰਮਾ ਨੂੰ ਕਹਿਣਾ ਭੁੱਲ ਗਈ। ਹੁਣ ਮੈਂ ਕੀ ਕਰਾਂ?
ਜੰਨਤ, ਕੀ ਕਰਦੀ ਪਈ ਆ ਪੁੱਤ? ਜੰਨਤ।
ਹਾਂਜੀ ਭੂਆ ਜੀ।
ਮੈਂ ਤੈਨੂੰ ਬੁਲਾਈ ਜਾਂਦੀ ਆ, ਕੀ ਹੋਇਆ ਪੁੱਤ, ਇੱਦਾਂ ਬੈਠੀ ਆ?
ਕੁਛ ਨਹੀਂ ਭੂਆ ਜੀ, ਉਹ ਮੇਰਾ ਮੈਂ ਨਾ ਐਕਟੀਵਿਟੀਆਂ ਬਣਾਉਣੀਆਂ ਸੀ, ਮੇਰਾ ਸਮਾਨ ਸਾਰਾ ਖਤਮ ਹੋ ਗਿਆ, ਸਮਾਨ ਲੈ ਕੇ ਆਉਣਾ। ਹੁਣ ਜੇ ਮੈਂ ਮੰਮਾ ਨੂੰ ਫੋਨ ਕੀਤਾ, ਮੰਮਾ ਨੇ ਤਾਂ ਰਾਤੀ ਆਉਣਾ।
ਲੈ ਜੰਨਤ, ਇੰਨੀ ਕੁ ਗੱਲ, ਲੈ ਦੱਸ ਮੈਨੂੰ ਕੀ ਸਮਾਨ ਲਿਆਉਣਾ, ਮੈਂ ਲਿਆ ਦਿੰਨੀ ਆ ਜਿਹੜਾ ਐਕਟੀਵਿਟੀ ਦਾ ਸਮਾਨ ਲੈ ਕੇ ਆਉਣਾ ਵਾ।
ਭੂਆ ਜੀ ਤੁਸੀਂ?
ਹਾਂ ਪੁੱਤ, ਮੈਂ ਕਿਉਂ ਨਹੀਂ ਦਵਾ ਸਕਦੀ? ਜਾਂ ਦਾਦੀ ਮਾਂ ਦੇ ਕਮਰੇ 'ਚੋਂ ਨਾ ਮੇਰਾ ਪਰਸ ਲੈ ਕੇ ਆ, ਮੈਂ ਤੈਨੂੰ ਲੈ ਕੇ ਜਾਂਦੀ ਆ ਸਮਾਨ ਲੈਣ। ਲਿਆ, ਮੈਂ ਉਨੀ ਦੇਰ ਤੇਰਾ ਕੰਮ ਦੇਖਦੀ ਆ, ਚੱਲ ਲੈ ਕੇ ਆ ਪਰਸ ਜਾ ਕੇ।
ਦਾਦੀ ਮੰਮਾ ਦੇ ਕਮਰੇ 'ਚ?
ਹਾਂ ਪੁੱਤ, ਉੱਥੇ ਪਿਆ ਮੇਰਾ ਪਰਸ।
ਉਹਨਾਂ ਨੇ ਤੁਹਾਡਾ ਪਰਸ ਮੈਨੂੰ ਨਹੀਂ ਦੇਣਾ।
ਕਿਉਂ ਨਹੀਂ ਦੇਣਾ? ਜਾਂ ਲੈ ਕੇ ਆ, ਕਿਉਂ ਨਹੀਂ ਦੇਣਗੇ? ਕਿ ਭੂਆ ਨੇ ਮੰਗਾਇਆ ਪਰਸ, ਜਾਂ ਲੈ ਕੇ ਆ ਮੇਰਾ ਪੁੱਤ।
ਠੀਕ। ਸਤਿ ਸ਼੍ਰੀ ਅਕਾਲ ਦਾਦਾ ਜੀ। ਸਤਿ ਸ਼੍ਰੀ ਅਕਾਲ ਦਾਦੀ।
ਨਾ ਤੂੰ ਕਿੱਧਰ, ਉਰੇ ਕੀ ਲੈਣ ਆਈ ਆ?
ਨਾ ਭੈਣੇ, ਬੱਚੇ ਨਾਲ ਐਂ ਬੋਲੀਦਾ? ਪਿਆਰ ਨਾਲ ਬੋਲੀਦਾ।
ਨਾ ਵੀਰੇ, ਮੈਨੂੰ ਨਾ ਸਿਖਾ ਵੀ ਮੈਂ ਇਹਨਾਂ ਮਾਵਾਂ ਧੀਆਂ ਨਾਲ ਕਿਵੇਂ ਗੱਲ ਕਰਨੀ ਆ। ਨਾਲੇ ਤੂੰ ਕੀ ਲੈਣ ਆਈ ਆ ਨੀ ਉਰੇ?
ਉਹ ਮੇਰੇ ਤੋਂ ਨਾ ਭੂਆ ਨੇ ਪਰਸ ਮੰਗਵਾਇਆ ਸੀ ਆਪਣਾ, ਉਹ ਕਹਿੰਦੇ ਦਾਦੀ ਮੰਮਾ ਦੇ ਕਮਰੇ 'ਚ ਪਿਆ ਵਾ।
ਨਾ ਭੂਆ ਤੈਨੂੰ ਕਿਉਂ ਭੇਜੂਗੀ ਪਰਸ ਲੈਣ ਲਈ? ਆਪ ਨਹੀਂ ਆ ਸਕਦੀ ਉਹ?
ਸੱਚੀ ਦਾਦੀ ਮੰਮਾ, ਭੂਆ ਜੀ ਨੇ ਮੰਗਾਇਆ।
ਨਾ ਜੇ ਉਹਨੇ ਮੰਗਵਾਇਆ ਪਰਸ ਤਾਂ ਉਹਨੇ ਦੱਸਿਆ ਵੀ ਤਾਂ ਹੋਊਗਾ ਕਿਉਂ ਮੰਗਵਾਇਆ।
ਚੱਲ ਦੇ ਦੇ ਪਰਸ, ਜੇ ਉਹਨੇ ਮੰਗਵਾਇਆ ਤਾਂ ਹੀ ਕੁੜੀ ਲੈਣ ਆਈ ਆ।
ਉਹ ਦਾਦੀ ਮੰਮਾ, ਭੂਆ ਨੂੰ ਕਿਹਾ ਸੀ ਐਕਟੀਵਿਟੀ ਦਾ ਸਮਾਨ ਲਿਆ ਦਿਓ, ਤਾਂ ਭੂਆ ਕਹਿੰਦੇ ਮੈਂ ਪਰਸ ਲਿਆ, ਮੈਂ ਲੈ ਜਾਂਦੀ ਹਾਂ।
ਨਾ ਇਹ ਵਧੀਆ ਵਾ ਤੇਰਾ, ਉਹ ਤਾਂ ਨੋਟ ਮਿਲਦੇ ਨਹੀਂ, ਹੁਣ ਇਧਰੋਂ ਉਧਰੋਂ ਮੰਗ ਕੇ ਕੰਮ ਸਾਰਨਾ ਸ਼ੁਰੂ ਕਰਤਾ ਹਨਾ। ਮਾਂ ਹੀ ਸਿਖਾਉਂਦੀ ਹੈ ਇਹ ਸਾਰਾ ਕੁਝ ਤੈਨੂੰ।
ਨਾ ਭੈਣੇ, ਐਵੇਂ ਅਵਾ ਤਵਾ ਕਿਉਂ ਬੋਲੀ ਜਾਂਦੀ ਹੁੰਦੀ? ਤੂੰ ਦੱਸ ਪੁੱਤ, ਤੈਨੂੰ ਕਿੰਨੇ ਪੈਸੇ ਚਾਹੀਦੇ ਆ, ਮੈਂ ਦਿੰਦਾ।
ਨਾ ਵੀਰੇ, ਕੋਈ ਲੋੜ ਨਹੀਂ ਗੀ ਇਹਨਾਂ ਮਾਵਾਂ ਧੀਆਂ ਨੂੰ ਪੈਸੇ ਦੇਣ ਦੀ, ਆਪਣੀਆਂ ਲੋੜਾਂ ਆਪੇ ਪੂਰੀਆਂ ਕਰਨ ਇਹ। ਨਾਲੇ ਇਹਦੀ ਮਾਂ ਆ ਕੇ ਦਵਾ ਲਿਆਊਗੀ ਇਹਨੂੰ ਜੋ ਲੈਣਾ ਇਹਨੇ। ਸਾਨੂੰ।
ਐਵੇਂ ਨਾ ਵੱਧ ਘੱਟ ਬੋਲੀ ਜਾਇਆ ਕਰ। ਆ ਲੈ ਪੁੱਤ, ਜਿਹੜਾ ਕੁਝ ਤੂੰ ਲਿਆਉਣਾ ਲੈ ਆ। ਭੈਣੇ, ਮੇਰੀ ਇੱਕ ਗੱਲ ਪੱਲੇ ਬੰਨ੍ਹ, ਵਕਤ ਦੀ ਮਾਰ ਬੜੀ ਮਾੜੀ ਹੁੰਦੀ ਹੈ। ਤੂੰ ਕਿਉਂ ਬੱਚੀ ਦੀਆਂ ਬਦਦੁਆਵਾਂ ਲੈਂਦੀ ਹੈ?
ਬਬਲੀ, ਬਣੀ ਨਹੀਂ ਰੋਟੀ ਹਜੇ? ਤੇਰੇ ਮਾਮਾ ਜੀ ਤਾਂ ਟਾਈਮ ਨਾਲ ਖਾ ਲੈਂਦੇ ਆ, ਕਿੱਥੇ ਰਹਿ ਗਈ?
ਹਾਂਜੀ ਮੰਮੀ, ਲਿਆਉਣ ਲੱਗੀ ਆ। ਪਹਿਲਾਂ ਟਾਈਮ ਨਾਲ ਖਾਣੀ ਨਹੀਂ, ਦੂਜੇ ਵਾਰ ਕਾਹਲੀਆਂ ਪਾ ਦੇਣੀਆਂ। ਆ ਲਓ ਮੰਮੀ, ਆ ਪਾ ਦਿਓ ਤੁਸੀਂ ਮਾਮਾ ਜੀ ਨੂੰ ਇੱਥੋਂ। ਠੀਕ ਹੈ, ਮੈਂ ਪਾਣੀ ਲੈ ਕੇ ਆਉਂਦੀ ਆ।
ਨਹੀਂ ਆ ਕੀ, ਇਹਨੂੰ ਤਾਂ ਮੈਂ ਦੱਸਦੀ ਆ ਪਤਾ। ਬਬਲੀ, ਉਰੇ ਆਈ।
ਆ ਗਈ ਮੰਮੀ, ਆ ਗਈ। ਹਾਂਜੀ ਮੰਮੀ, ਆਵਾਜ਼ਾਂ ਮਾਰਦੇ ਪਏ ਸੀ।
ਨਾ ਆਹ ਰੋਟੀ ਦੇਣ ਦਾ ਤਰੀਕਾ ਵਾ ਕੋਈ?
ਮੰਮੀ, ਕੀ ਹੋਇਆ? ਰੋਟੀ
ਤੂੰ ਡੱਬੇ 'ਚ ਰੋਟੀਆਂ ਬੰਦ ਕਰਕੇ ਲੈ ਕੇ ਆਈ ਆ, ਨਾਲੇ ਤੈਨੂੰ ਪਤਾ ਵਾ ਵੀ ਤੇਰਾ ਮਾਮਾ ਨਾ ਤਾਜ਼ੀ ਰੋਟੀ ਖਾਂਦਾ ਵਾ।
ਤੇ ਮੰਮੀ ਤਾਜ਼ੇ ਹੀ ਫੁਲਕੇ ਆ, ਕੱਲ ਦੇ ਥੋੜੀ ਆ।
ਉਹ ਤਵੇ ਤੋਂ ਲੈਂਦੀ ਹੋਈ ਰੋਟੀ ਖਾਂਦਾ ਵਾ, ਡੱਬੇ 'ਚ ਪੈਕ ਕੀਤੀ ਹੋਈ ਨਹੀਂ।
ਮੰਮੀ, ਮੈਂ ਕਿਤੇ ਜਾਣਾ ਸੀ ਤਾਂ ਫੁਲਕੇ ਬਣਾਤੇ ਆ, ਫਿਰ ਕੀ ਹੋਇਆ? ਖਾ ਲੈਣਗੇ ਮਾਮਾ ਜੀ, ਫਿਰ ਕੀ ਹੋਇਆ? ਇਹ ਕਿਹੜਾ ਹੁਣੇ ਆਏ, ਕੱਲ ਦੇ ਹੀ ਆਏ ਹੋਏ ਆ। ਮੰਮੀ, ਹੁਣ ਬਣੇ ਪਏ ਆ ਫੁਲਕੇ, ਹੁਣ ਕੀ ਕਰਨੇ ਆ? ਹੁਣ ਖਾ ਲਓ, ਦੇ ਦਿਓ ਮਾਮਾ ਜੀ ਨੂੰ, ਖਾ ਲੈਣਗੇ। ਉਹਨਾਂ ਨੇ ਤਾਂ ਕੁਛ ਕਿਹਾ ਨਹੀਂ ਆ, ਤੁਸੀਂ ਬੋਲੀ ਜਾਂਦੇ ਆ।
ਕੀ ਗੱਲ ਭੈਣੇ, ਤੈਨੂੰ ਸਮਝ ਪਈ ਕਿ ਨਹੀਂ ਪਈ, ਕਿ ਮੈਂ ਤੈਨੂੰ ਸਮਝਾਵਾਂ?
ਕਿਹੜੀ ਗੱਲ ਵੀਰੇ, ਕਿਹੜੀ ਸਮਝਾਂ ਮੈਂ?
ਆ ਵੇਖ ਲੈ ਭੈਣੇ, ਤੇਰੀ ਵੱਡੀ ਨੂੰਹ ਕੋਰਾ ਜਵਾਬ ਦੇਗੀ, ਤੇਰੀ ਛੋਟੀ ਨੂੰਹ ਤੇਰੀ ਵੀ ਇੱਜ਼ਤ ਕਰਦੀ ਆ, ਮੇਰੀ ਵੀ ਇੱਜ਼ਤ ਕਰਦੀ ਆ। ਤੈਨੂੰ ਹਜੇ ਵੀ ਨਹੀਂ ਸਮਝ ਪੈਂਦੀ, ਤੇਰੇ ਔਖੇ ਵੇਲੇ ਤੇਰੀ ਕਿਹੜੀ ਨੂੰਹ ਕੰਮ ਆਊਗੀ?
ਉਹ ਵੀਰੇ ਰਹਿਣ ਦੇ, ਤੈਨੂੰ ਨਾ ਕੁਛ ਨਹੀਂ ਪਤਾ ਹੈਗਾ। ਆ ਜਿਹੜੀ ਛੋਟੀ ਆ ਨਾ, ਇਹ ਦੋਨੇ ਮਾਵਾਂ ਧੀਆਂ ਮਿਲ ਕੇ ਇੰਨੇ ਡਰਾਮੇ ਕਰਦੀਆਂ ਨੇ ਨਾ, ਬਸ।
ਅਜੇ ਵੀ ਮੇਰੀ ਗੱਲ ਤੇ ਗੌਰ ਕਰ ਲਾ, ਅਜੇ ਤੇਰੀ ਵੱਡੀ ਨੂੰਹ ਆ, ਇੰਨੇ ਤੇਰੇ ਕੰਮ ਨਹੀਂ ਆਉਣਾ, ਛੋਟੀ ਨੂੰਹ ਨਹੀਂ ਤੇਰੇ ਕੰਮ ਆਉਣਾ। ਪਤਾ ਨਹੀਂ ਬਬਲੀ ਨੇ ਤੇਰੀਆਂ ਅੱਖਾਂ ਤੇ ਕਿਹੜੀ ਪੱਟੀ ਬੰਨੀ ਆ। ਸੱਚ ਤੇਰੇ ਸਾਹਮਣੇ ਪਿਆ, ਪਰ ਤੈਨੂੰ ਨਜ਼ਰ ਨਹੀਂ ਆਉਂਦਾ ਹੈਗਾ।
ਨਾ ਮੇਰੇ ਕੋਈ ਪੱਟੀ ਨਹੀਂ ਬੰਨੀ ਅੱਖਾਂ ਤੇ, ਮੈਂ ਦਿਨ ਰਾਤ ਨਾ ਇਹਨਾਂ 'ਚ ਹੀ ਰਹਿੰਦੀ ਆ, ਇਹਨਾਂ ਨੂੰ ਹੀ ਦੇਖਦੀ ਆ।
ਚੱਲ ਭੈਣੇ, ਮੇਰਾ ਤਾਂ ਸਮਝਾਉਣ ਦਾ ਫਰਜ਼ ਸੀ, ਅੱਗੇ ਤੇਰੀ ਮਰਜ਼ੀ। ਸੱਚ ਮੈਂ ਇੱਕ ਗੱਲ ਹੋਰ ਕਰਨੀ ਸੀ ਤੇਰੇ ਨਾਲ। ਕੱਲ੍ਹ ਹੀ ਤੇਰੀ ਭਾਬੀ ਦਾ ਫੋਨ ਆਇਆ ਮੈਨੂੰ, ਉੱਥੇ ਸ਼ਹਿਰ ਇੱਕ ਵੱਡਾ ਡਾਕਟਰ ਹੈ, ਆਪਾਂ ਬੇਟੀ ਨੂੰ ਉੱਥੇ ਕਿਉਂ ਨਾ ਦਿਖਾ ਲਈਏ?
ਇਹ ਕਿਹੜੀ ਪੁੱਛਣ ਵਾਲੀ ਗੱਲ ਆ ਵੀਰੇ, ਬਸ ਜਿਵੇਂ ਵੀ ਹੋਵੇ ਮੇਰੀ ਕੁੜੀ ਦੀ ਝੋਲੀ ਭਰਨੀ ਚਾਹੀਦੀ ਆ, ਮੈਨੂੰ ਹੋਰ ਕੀ ਚਾਹੀਦਾ।
ਜੋਤੀ ਪੁੱਤ, ਕੀ ਗੱਲ ਤੂੰ ਚੁੱਪ ਕਿਉਂ ਬੈਠੀ ਆ?
ਚੱਲ ਉੱਥੇ ਡਾਕਟਰ ਨੂੰ ਦਿਖਾ ਲੈਂਦੇ ਆ, ਚੱਲੇਂਗੀ ਮੇਰੇ ਨਾਲ?
ਪਰ ਮਾਮਾ ਜੀ, ਡਾਕਟਰ ਕੀ ਕਰੂਗਾ ਜਦੋਂ ਮੇਰੀ ਰਿਪੋਰਟਾਂ 'ਚ ਹੀ ਆ ਗਿਆ ਕਿ ਮੈਂ ਮਾਂ ਨਹੀਂ ਬਣ ਸਕਦੀ।
ਪੁੱਤ, ਦਿਲ ਹੌਲਾ ਨਹੀਂ ਕਰੀਦਾ, ਡਾਕਟਰਾਂ ਦੀ ਆਪੋ ਆਪਣੀ ਸਮਝ ਹੁੰਦੀ ਆ, ਸ਼ਾਇਦ ਕਿਸੇ ਗੱਲ ਦਾ ਹੱਲ ਨਿਕਲ ਆਵੇ। ਤੂੰ ਮੇਰੇ ਨਾਲ ਚੱਲ।
ਨਾਲੇ ਪੁੱਤ, ਜੇ ਤੇਰਾ ਮਾਮਾ ਇੰਨਾ ਕਹਿ ਹੀ ਰਿਹਾ ਵਾ, ਤੂੰ ਚਾਰ ਦਿਨ ਉੱਥੇ ਜਾਇਆ, ਨਾਲੇ ਤੇਰਾ ਮਨ ਵੀ ਹੋਰ ਹੋ ਜਾਊਗਾ।
ਨਹੀਂ ਮੰਮੀ, ਮੈਂ ਨਹੀਂ ਜਾਣਾ, ਮੇਰਾ ਮਨ ਨਹੀਂ ਮੰਨਦਾ।
ਕੀ ਗੱਲ ਪੁੱਤ, ਤੇਰਾ ਜਾਣ ਨੂੰ ਦਿਲ ਕਿਉਂ ਨਹੀਂ ਕਰਦਾ? ਉਹ ਕੋਈ ਬਗਾਨਾ ਘਰ ਆ? ਤੇਰਾ ਨਾਨਕਾ ਘਰ ਆ। ਛੋਟੀ ਹੁੰਦੀ ਵੀ ਤਾਂ ਜਾਂਦੀ ਹੁੰਦੀ ਸੀ ਉੱਥੇ।